ਜੇ ਕਰ ਸਾਹਿਬ ਮਨੋ ਨ ਵਿਸਰੈ, ਤਾਂ ਸਹਿਲਾ ਮਰਨਾ ਹੋਏ। ਰਾਣਾ ਰਾਉ ਨਾ ਕੋਰ ਹੈ, ਰੰਗ ਨਾ ਤੁੰਗ ਫਕੀਰ। ਬਾਰੀ ਆਪੋ ਆਪਣੀ, ਕੋਈ ਨਾ ਬੰਦੈ ਧੀਰ। ਰਾਣਾ ਰਾਉ ਨਾ ਕੋਰ ਹੈ, ਰੰਗ ਨਾ ਤੁੰਗ ਫਕੀਰ। ਬਾਰੀ ਆਪੋ ਆਪਣੀ, ਕੋਈ ਨਾ ਬੰਦੈ ਧੀਰ। ਜੇਹਾ ਚਿਰੀ ਲਿਖਿਆ, ਜੇਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੇ। ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ
ਜੀ ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ।
ਕੱਲੇ ਜਗ ਆਈਦਾ ਸੱਦਿਆਂ ਤੇ ਜਾਣਾ ਪੈਂਦਾ, ਕੱਲੇ ਜਗ ਆਈਦਾ ਸੱਦਿਆਂ ਤੇ ਜਾਣਾ ਪੈਂਦਾ।
ਕੱਲੇ ਜੱਗ ਆਈਦਾ ਸੱਦਿਆਂ ਤੇ ਜਾਣਾ, ਕੱਲੇ ਜੱਗ ਆਈਦਾ ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ,
ਤੇ ਜਾਣਾ ਪੈਂਦਾ, ਸੱਦਿਆਂ ਤੇ ਜਾਣਾ ਪੈਂਦਾ।
ਸੱਦਿਆਂ ਤੇ ਜਾਣਾ ਪੈਂਦਾ। ਮਾਤਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋ। ਸੋ ਸਤਿਗੁਰੂ ਜੀ ਦੀ ਗੋਦ ਵਿੱਚ ਬਹਿ ਕੇ ਸਤਿਗੁਰੂ ਜੀ ਅੱਗੇ ਅਰਜ਼ੋਈ ਕਰੀਏ, ਅਰਦਾਸ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ। ਕਿਸੇ ਦੀ ਮਾਂ ਤੁਰ ਜਾਣਾ, ਮਾਂ ਦਾ ਤੁਰ ਜਾਣਾ ਬੜਾ ਔਖਾ ਹੁੰਦਾ ਹੈ, ਇਹ ਪਰਿਵਾਰ ਨੂੰ ਪਤਾ ਹੁੰਦਾ ਹੈ। ਜਿਸ ਤਨ ਲੱਗਦੀ ਹੈ ਉਸ ਤਨ ਨੂੰ ਪਤਾ ਹੁੰਦਾ ਹੈ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਪਤਾ ਹੁੰਦਾ ਹੈ ਮੇਰੇ ਲਈ ਕਿੰਨਾ ਹੀ ਚੰਗੀ ਸੀ, ਮੇਰੇ ਲਈ ਕੀ ਕੀ ਕੀਤਾ ਉਸਨੇ, ਸਭ ਨੂੰ ਆਪਣੇ ਪਰਿਵਾਰ ਨੂੰ ਪਤਾ ਹੁੰਦਾ ਹੈ। ਮਾਤਾ ਜੀ ਦੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਹੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚਲੇ ਜਾਣਾ ਇਹ ਸੁਭਾਵਿਕ, ਇੱਕ ਨਾ ਇੱਕ ਦਿਨ ਦੁਨੀਆ ਤੋਂ ਬੰਦੇ ਨੇ ਜ਼ਰੂਰ ਜਾਣਾ ਹੁੰਦਾ ਹੈ। ਕਦੋਂ ਜਾਣਾ ਹੈ ਇਹ ਕਿਸੇ ਨੂੰ ਨਹੀਂ ਪਤਾ। ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ। ਜਦੋਂ ਬੰਦੇ ਨੂੰ ਇਸ ਦੁਨੀਆ ਦੇ ਵਿੱਚ ਬੰਦਾ ਇਨਸਾਨ ਆਉਂਦਾ ਹੈ, ਕਿਆ ਜਾਣਾ ਕਿਵ ਮਰਹਿੰਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਮੈਂ ਬੜੇ ਲੋਕ ਦੁਨੀਆ ਦੇ ਵਿੱਚ ਇਦਾਂ ਦੇ ਵੀ ਵੇਖੇ ਹਨ ਜਿਨ੍ਹਾਂ ਦੀ ਜਿੰਦ ਨਹੀਂ ਨਿਕਲਦੀ, ਤੜਫਦੇ ਨੇ, ਰੋਂਦੇ ਨੇ, ਕਰਲਾਉਂਦੇ ਨੇ, ਜਿੰਦ ਨਿਕਲ ਜਾਏ। ਤੁਸੀਂ ਬੜੇ ਲੋਕ ਹੋਸਪਿਟਲਾਂ ਦੇ ਵਿੱਚ ਵੇਖੇ ਹੋਣਗੇ, ਤੜਫਦੇ ਹੁੰਦੇ ਨੇ ਵੀ ਇਹਦੇ ਨਾਲੋਂ ਤੇ ਮਰ ਜਾਈਏ ਚੰਗੇ ਆ, ਇਹਦੇ ਨਾਲੋਂ ਤੇ ਦੁਨੀਆ ਤੋਂ ਤੁਰ ਜਾਈਏ ਚੰਗੇ ਆ, ਵੀ ਇਸ ਇਹੋ ਜਿਹੀ ਜ਼ਿੰਦਗੀ ਤੋਂ ਕੀ ਥੁੜਿਆ ਸਾਡਾ। ਤੇ ਮੈਂ ਉਹ ਲੋਕਾਂ ਤੋਂ ਵੀ ਸੁਣਿਆ ਵੀ ਚਲੋ ਚੱਲਦੇ ਫਿਰਦੇ ਦੁਨੀਆ ਤੋਂ ਮਾਤਾ ਜੀ ਤੁਰ ਗਏ।
ਦੁਨੀਆ ਤੋਂ ਤੁਰ ਗਏ, ਚੱਲਦੇ ਫਿਰਦੇ ਨਹੀਂ ਲੋਕੀ, ਬੜੇ ਤੜਫਦੇ ਨੇ ਲੋਕੀ, ਜ਼ਿੰਦ ਨਹੀਂ ਨਿਕਲਦੀ। ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋ ਜੇ, ਮੰਜੇ ਤੇ ਸਾਰੀ ਜ਼ਿੰਦਗੀ ਤੜਫਦਾ ਰਹਿੰਦਾ ਹੈ, ਅਰਦਾਸਾਂ ਕਰਦਾ ਇਹਦੇ ਨਾਲ ਤਾਂ ਮੈਂ ਦੁਨੀਆ ਤੋਂ ਤੁਰ ਜਾਵਾਂ ਚੰਗਾ। ਜਰ ਆਈ ਜੋਬਨ ਹਾਰਿਆ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਤਿੰਨ ਅਵਸਥਾ ਹੁੰਦੀਆਂ ਨੇ ਬੰਦੇ ਦੀਆਂ ਜੀ, ਤਿੰਨ ਅਵਸਥਾ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਪਹਿਲਾ ਬਚਪਨ, ਫਿਰ ਜਵਾਨੀ, ਫਿਰ ਬੁਢੇਪਾ। ਬੁਢੇਪੇ ਤੋਂ ਬਾਅਦ ਤਾਂ ਮੌਤ ਹੈ ਬੰਦੇ ਦੀ। ਬੜਿਆਂ ਨੂੰ ਕਹੀਦਾ ਨਾਮ ਸਿਮਰਨ ਵਿੱਚ ਜੁੜੋ ਜੀ, ਬੰਦਗੀ ਵਿੱਚ ਜੁੜੋ ਜੀ, ਕੋਈ ਪਤਾ ਨਹੀਂ ਉਸ ਕਾਲ ਕਾਲ ਪੁਰਖ ਨੇ ਕਦੋਂ ਸੱਦਾ ਦੇ ਦੇਣਾ ਹੈ, ਕਦੋਂ ਸੁਨੇਹਾ ਆ ਜਾਣਾ ਹੈ। ਸਤਿਗੁਰੂ ਜਿੰਨਾ ਚਿਰ ਦੀਵੇ ਦੇ ਵਿੱਚ ਤੇਲ ਹੈ, ਓਨਾ ਚਿਰ ਉਸ ਬੱਤੀ ਦਾ ਵੀ ਮੁੱਲ ਹੈ, ਉਸ ਦੀਵੇ ਦਾ ਵੀ ਮੁੱਲ ਹੈ। ਤੇ ਜਿੰਨਾ ਚਿਰ ਉਸ ਦੀਵੇ ਦੇ ਵਿੱਚੋਂ ਤੇਲ ਖਤਮ ਹੋ ਗਿਆ, ਉਹਦਾ ਕੱਖ ਵੀ ਮੁੱਲ ਨਹੀਂ ਰਹਿੰਦਾ। ਇਸੇ ਤਰ੍ਹਾਂ ਜਿੰਨਾ ਚਿਰ ਆਪਣੇ ਸਰੀਰ ਦੇ ਵਿੱਚ ਜੋਤ ਹੈ ਉਸ ਅਕਾਲ ਪੁਰਖ ਜੀ ਦੀ, ਜਿੰਨਾ ਚਿਰ ਸਤਿਗੁਰੂ ਜੀ ਨੇ ਆਪਾਂ ਨੂੰ ਸਵਾਸ ਬਖਸ਼ੇ ਹਨ, ਚੌਵੀ ਹਜ਼ਾਰ ਸਵਾਸ ਆਪਾਂ ਨੂੰ ਰੋਜ਼ ਮਿਲਦਾ ਦਿਨ ਵਿੱਚ। ਜਦੋਂ ਸੋ ਕੇ ਉੱਠਦੇ ਹਾਂ, ਜਦੋਂ ਸਵਾਸ ਮਿਲਦੇ ਹਨ, ਸ਼ੁਕਰਾਨਾ ਕਰੀਏ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਨਾਲ ਰੈਣ ਸੁੱਖਾਂ ਨਾਲ ਬਤੀਤ ਹੋਈ ਹੈ, ਦਿਨ ਚੜ੍ਹਿਆ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕੀਤੀ, ਇੱਕ ਦਿਨ ਹੋਰ ਨਵਾਂ ਬਖਸ਼ ਦਿੱਤਾ ਸਾਨੂੰ। ਚੇਤੇ ਰੱਖਿਓ, ਜਦੋਂ ਬੰਦਾ ਹਸਪੀਟਲ ਦੇ ਵਿੱਚ ਜਾਂਦਾ ਹੈ, ਸਵਾਸ ਉਧਾਰੇ ਨਹੀਂ ਲਿੱਤੇ ਜਾ ਸਕਦੇ, ਭਾਵੇਂ ਲੱਖ ਕਰੋੜਪਤੀ ਹੋਵੇ ਬੰਦਾ, ਖਰਬਾਪਤੀ ਬੰਦਾ ਹੋਵੇ। ਕੋਈ ਬੰਦਾ ਹੈ ਜਿਹੜਾ ਕਹਿ ਦੇਵੇ ਮੈਂ ਸਵਾਸ ਖਰੀਦ ਸਕਦਾ? ਇਹ ਤਾਂ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੈ। ਉਹ ਤਰਾਈ ਵੀ ਜਾਂਦਾ ਹੈ, ਖਵਾਈ ਵੀ ਜਾਂਦਾ ਹੈ, ਪਿਆਈ ਵੀ ਜਾਂਦਾ ਹੈ, ਤੋਰੀ ਵੀ ਫਿਰਦਾ ਆਪਾਂ ਨੂੰ, ਪਰ ਬੰਦਾ ਬੇਸ਼ੁਕਰਾ ਹੋ ਚੁੱਕਿਆ ਹੈ, ਸ਼ੁਕਰਾ ਬੇਸ਼ੁਕਰਾ ਹੋ ਚੁੱਕਿਆ ਹੈ, ਕੋਈ ਯਾਦ ਹੀ ਨਹੀਂ ਰੱਖਦਾ। ਅੱਜ ਪੁੱਛੋ, ਸਿਮਰਨ ਵਿੱਚ ਜੁੜੋ, ਬੰਦਗੀ ਵਿੱਚ ਜੁੜੋ, ਟਾਈਮ ਹੀ ਨਹੀਂ ਹੈ। ਜਦੋਂ ਆਣ ਪੈਂਦੀ ਹੈ ਸਰੀਰ ਤੇ ਫਿਰ ਟਾਈਮ ਆਪੇ ਨਿਕਲ ਜਾਂਦਾ। ਮੈਂ ਇੰਨੇ ਵਿਹਲੇ ਲੋਕ ਵੀ ਬੜੇ ਵੇਖੇ ਨੇ, ਬਿਨਾਂ ਕੰਮ ਦੇ ਲੱਗੇ ਫਿਰਨਗੇ ਕਿਤੇ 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 ਕਿਤੇ। ਜੇ ਕਹਿ ਦਈਏ ਨਾਮ ਸਿਮਰਨ ਵਿੱਚ ਬੰਦਗੀ ਵਿੱਚ ਜੁੜ ਜਾਓ, ਟਾਈਮ ਨਹੀਂ ਹੈ ਜੀ, ਸਮਾਂ ਹੀ ਨਹੀਂ ਹੈ ਸਾਡੇ ਕੋਲ। ਸਮਾਂ ਤਾਂ ਫਿਰ ਜਦੋਂ ਆਣ ਪੈਂਦੀ ਹੈ, ਫਿਰ ਵਕਤ, ਜਦ ਵਕਤ ਇਨਸਾਨ ਤੇ ਆਣ ਪੈਂਦਾ ਹੈ।
ਸਮਾਂ ਤਾਂ ਫਿਰ ਸਾਰਿਆਂ ਨੂੰ, ਫਿਰ ਰਿਸ਼ਤੇਦਾਰਾਂ ਨੂੰ ਵੀ ਨਿਕਲ ਜਾਂਦਾ ਸਮਾਂ, ਫਲਾਣੇ ਦਾ ਜੀ ਅੱਜ ਆਹ ਹੋ ਗਿਆ, ਆਹ ਹੋ ਗਿਆ, ਜਾਣਾ ਹੈ ਜੀ ਉੱਥੇ। ਚੇਤੇ ਰੱਖਿਓ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਲਈ ਸਮਾਂ ਕੱਢਦਾ ਹੈ ਤੇ ਗੁਰੂ ਸਾਹਿਬ ਮਹਾਰਾਜ ਉਹਨਾਂ ਦੀ ਲਾਜ ਪੱਤ ਵੀ ਰੱਖਦੇ ਨੇ, ਲੱਜਿਆ ਵੀ ਰੱਖਦੇ ਨੇ ਉਹਨਾਂ ਦੀ। ਇਸ ਕਰਕੇ ਸਤਿਗੁਰੂ ਦੀ ਬਾਣੀ ਤੋਂ ਜੀਵਨ ਦੀ ਜਾਚ ਸਿੱਖੋ ਭਾਈ। ਗੁਰੂ ਸਾਹਿਬ ਕੀ ਸਮਝਾਉਂਦੇ ਹਨ? ਆਨੰਦਮਈ ਜੀਵਨ ਆਪਣਾ ਜ਼ਿੰਦਗੀ ਵਿੱਚ ਜੀਓ। ਗੁਰੂ ਸਾਹਿਬ ਦੀ ਚਰਨਾਂ ਵਿੱਚ ਬਹਿ ਕੇ ਸੱਚੇ ਪਾਤਸ਼ਾਹ ਰੋਜ਼ ਅਰਦਾਸ ਕਰੇ, ਗੁਰੂ ਮਹਾਰਾਜ ਆਪ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਨਾਲ ਰੈਣ ਸੁੱਖਾਂ ਨਾਲ ਬਤੀਤ ਹੋਈ ਹੈ, ਦਿਨ ਚੜ੍ਹਿਆ, ਸਵਾਸ ਬਖਸ਼ੇ ਹਨ ਮਹਾਰਾਜ। ਆਓ ਗੁਰਜੀਤ ਸਿੰਘ ਜੀ ਵੱਲੋਂ ਦਸ ਮਿੰਟ ਲਈ ਹਾਜ਼ਰੀ ਭਰਨਗੇ ਉਹ ਵੀ। ਆਓ ਸਤਿਗੁਰੂ ਜੀ ਤੋਂ ਜੀਵਨ ਦੀ ਜਾਚ ਸਿੱਖੀਏ ਜੀ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਓ ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਗੁਰੂ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ, ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ।
ਹੋ ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜ਼ਿੰਦਗੀ ਦੀਆਂ ਸਿੱਖ ਲੈ, ਜੀਵਨ ਦੀਆਂ ਸਿੱਖ ਲੈ ਜਾਚਾਂ, ਜ਼ਿੰਦਗੀ ਦੀਆਂ ਸਿੱਖ ਲੈ ਜਾਚਾਂ।
ਜੀਵਨ ਦੀਆਂ ਸਿੱਖ ਲੈ ਜਾਂਚਾਂ, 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 ਜ਼ਿੰਦਗੀ
ਜੀਵਨ ਦੀਆਂ ਸਿੱਖ ਲੈ ਜਾਚਾਂ, ਜ਼ਿੰਦਗੀ ਦੀਆਂ ਸਿੱਖ ਲੈ, ਜੀਵਨ ਦੀਆਂ ਸਿੱਖ ਲੈ ਜਾਚਾਂ, ਜ਼ਿੰਦਗੀ ਦੀਆਂ ਸਿੱਖ ਲੈ ਜਾਚਾਂ।
ਜੀਵਨ ਦੀਆਂ ਸਿੱਖ ਲੈ ਜਾਂਚਾਂ, ਜੀਵਨ ਦੀਆਂ ਸਿੱਖ ਲੈ ਜਾਂਚਾਂ, ਜ਼ਿੰਦਗੀ ਦੀਆਂ ਸਿੱਖ ਲੈ ਜਾਂਚਾਂ, ਜ਼ਿੰਦਗੀ ਦੀਆਂ ਸਿੱਖ ਲੈ ਜਾਂਚਾਂ।
ਜੀਵਨ ਦੀ ਜਾਚ ਸਿੱਖੀਏ ਸਤਿਗੁਰੂ ਦੀ। ਆਓ ਹੁਣ ਰਹਿੰਦਾ ਸਮਾਂ ਬਾਬਾ ਗੁਰਜੀਤ ਸਿੰਘ ਜੀ ਪਾਸੋਂ, ਉਸ ਤੋਂ ਉਪਰੰਤ ਬਾਬਾ ਊਧਮ ਸਿੰਘ ਜੀ ਸ਼ਾਦੀ ਵਾਲਿਆਂ ਪਾਸੋਂ ਕੀਰਤਨ ਆਪਾਂ ਸਰਵਣ ਕਰਨਾ, ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਜੀ। ਆਓ ਦਰਬਾਰ ਸਾਹਿਬ ਵਿੱਚ ਸਜਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।